ਲੋ ਅੱਧੀ ਰਾਤ ਨੂੰ ਕਿਸਾਨਾਂ ਦੇ ਲਈ ਆ ਗਈ ਵੱਡੀ ਖੁਸ਼ੀ ਦੀ ਖਬਰ, ਕਿਸਾਨਾਂ ਦੀ ਹੋ ਗਈ ਵੱਡੀ ਜਿੱਤ। ਤਾਂ ਕਿਸਾਨਾਂ ਦੀ ਜਿੱਤ ਕਿਹੜੀ ਹੋਈ ਆ? ਜਿਸ ਤਰੀਕੇ ਦੇ ਨਾਲ ਲਗਾਤਾਰ ਕਿਸਾਨ ਕਦੇ ਤਾਂ ਜੋ ਜ਼ਮੀਨਾਂ ਧੱਕੇ ਦੇ ਨਾਲ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਆਉਂਦਾ, ਉਹਨਾਂ ਦੀਆਂ ਮਸ਼ੀਨਾਂ ਦੇ ਅੱਗੇ ਖੜ ਜਾਂਦੇ ਨੇ, ਜ਼ਮੀਨਾਂ ਦੇ ਵਿੱਚ ਲੰਬੇ ਪੈ ਜਾਂਦੇ ਨੇ, ਕਹਿੰਦੇ ਮੁਆਵਜ਼ਾ ਦੇ ਦਿਓ, ਜ਼ਮੀਨਾਂ ਲੈ ਲਓ, ਪਰ ਬਿਨਾਂ ਮੁਆਵਜ਼ੇ ਤੇ ਅਸੀਂ ਜ਼ਮੀਨਾਂ ਨਹੀਂ ਦੇਵਾਂਗੇ। ਕਦੇ ਰੇਤ ਮਾਫੀਆ ਨੂੰ ਠੱਲ ਪਾਉਣ ਦੇ ਲਈ ਕਿਸਾਨ ਧਰਨੇ ਲਾਉਂਦੇ ਨੇ, ਕਿਸਾਨ ਵਿਰੋਧ ਕਰਦੇ ਨੇ, ਤਾਂ ਕਿਸਾਨਾਂ ਨੂੰ ਪੁਲਿਸ ਜਿਹੜੀ ਆ ਚੱਕ ਕੇ ਥਾਣਿਆਂ ਦੇ ਵਿੱਚ ਲੈ ਜਾਂਦੀ ਆ। ਤਾਂ ਤਰਨ ਤਾਰਨ ਦੇ ਚੋਲਾ ਸਾਹਿਬ ਥਾਣੇ ਦੇ ਵਿੱਚ ਕਿਸਾਨਾਂ ਨੂੰ ਬੰਦ ਕਰ ਦਿੱਤਾ ਸੀ, ਕਿਸਾਨ ਪ੍ਰਦਰਸ਼ਨ ਕਰ ਰਹੇ ਸੀ। ਤਾਂ ਇਸ ਵੇਲੇ ਫਿਰ ਅੱਧੀ ਰਾਤ ਨੂੰ ਦੂਜੇ ਕਿਸਾਨ ਸਾਥੀ ਉੱਥੇ ਪਹੁੰਚੇ ਤਾਂ ਕਿਸਾਨ ਜਿਹੜੇ ਨੇ ਥਾਣੇ ਚੋਂ ਛੱਡ ਦਿੱਤੇ ਗਏ। ਤਾਂ ਕਿਸਾਨਾਂ ਦੀ ਜਿੱਤ ਤੇ ਨਾਲ ਹੀ ਕਿਸਾਨ ਆਗੂ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਕਹਿੰਦੇ ਕੋਈ ਵੱਡੀ ਗੱਲ ਨਹੀਂ ਆ ਕਿ ਸਾਨੂੰ ਗ੍ਰਿਫਤਾਰ ਕੀਤਾ, ਇਹ ਗ੍ਰਿਫਤਾਰੀਆਂ ਸਾਨੂੰ ਬਾਰ-ਬਾਰ ਦੇਣੀਆਂ ਪੈਣੀਆਂ, ਤਸ਼ੱਦਦ ਸਾਨੂੰ ਝੱਲਣਾ ਪੈਣਾ ਆ, ਮਾਨਸਿਕ ਪੀੜਾ ਸਾਨੂੰ ਝੱਲਣੀ ਪੈਣੀ ਆ, ਮਾਨਸਿਕ ਪੀੜਾ ਸਾਨੂੰ ਹੰਢਾਉਣੀ ਪੈਣੀ ਆ ਪਿੰਡੇ ਦੇ ਉੱਤੇ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਨੇ ਇਸੇ ਤਰੀਕੇ ਦੇ ਨਾਲ ਧੱਕੇਸ਼ਾਹੀਆਂ ਕਰਦੀਆਂ ਨੇ, ਪਰ ਅਸੀਂ ਸਰਕਾਰਾਂ ਦੇ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਤਿਆਰ ਬਰ ਤਿਆਰ ਰਹਿਣਾ। ਤਾਂ ਕਿਸਾਨ ਆਗੂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦੇ ਦਿੱਤੀ ਸਰਕਾਰ ਨੂੰ ਤੇ ਨਾਲ ਕਿਸਾਨਾਂ ਨੂੰ ਅਪੀਲ।
ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ, ਜ਼ਿਆਦੇ ਚਿਹਰੇ ਜਿਹੜੇ ਮੈਂ ਵੇਖ ਰਿਹਾ ਵਾਂ ਉਹ ਅੱਜ ਉੱਥੇ ਤਸ਼ੱਦਦ ਦੇ ਸਮੇਂ ਤੇ ਨਾਲ ਸੀ। ਜਿਵੇਂ ਤੁਹਾਡੀ ਸਾਰਿਆਂ ਦੀ ਖਿੱਚਾ ਧੂਹੀ ਹੋਈ, ਜਿਵੇਂ ਤੁਸੀਂ ਉੱਥੇ ਘੋਲ ਕੀਤਾ, ਤਕਰੀਬਨ ਪੌਣਾ ਘੰਟਾ ਮੈਂ ਕਹੂੰਗਾ ਵੀ ਉੱਥੇ ਗੁੰਡਿਆਂ ਨੇ, ਪੁਲਿਸ ਨੇ ਨੰਗਾ ਨਾਚ ਨੱਚਿਆ ਵਾ। ਮਤਲਬ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਵਾ ਸ਼ਾਂਤਮਈ ਤਰੀਕੇ ਤੇ ਨਾਲ ਬੈਠਿਆਂ ਦੇ ਉੱਤੇ ਜੋ ਕੁਝ ਹੋਇਆ ਵਾ। ਇੱਕ ਸਿਰਫ ਇਹਨਾਂ ਦੇ ਮਨ ਦੇ ਵਿੱਚ ਆ ਵੀ ਰੇਤ ਜਿਹੜੀ ਆ ਉਹ ਚੋਰੀ ਕਰਵਾਉਣੀ ਤੇ ਕਿਵੇਂ ਕਰਵਾਉਣੀ ਆ। ਪਰ ਤੁਹਾਨੂੰ ਮੈਂ ਯੋਧੇ ਹੋਏ ਕਹੂੰਗਾ ਜੀ, ਇੱਕ ਰਾਹ ਬੰਦ ਕਰਨ ਵਾਸਤੇ ਤੁਹਾਨੂੰ ਇੱਕ ਵਾਰਾਂ ਤਰੱਦਦ ਝੱਲਣਾ ਪਊਗਾ, ਇੱਕ ਵਾਰਾਂ ਤੁਹਾਨੂੰ ਮਾਨਸਿਕ ਪੀੜਾ ਦੇ ਵਿੱਚੋਂ ਨਿਕਲਣਾ ਪਊਗਾ। ਪਰ ਇੱਕ ਵਾਰ ਮਾਨਸਿਕ ਪੀੜਾ ਚੋਂ ਨਿਕਲ ਗਏ, ਆਉਣ ਵਾਲਾ ਸਮਾਂ ਜਿਹੜਾ ਫਿਰ ਉਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਕਿਰਤੀਆਂ ਕਾਮਿਆਂ ਦਾ ਹੋਊਗਾ। ਨਸਲ ਵੀ ਬਚੂ ਤੇ ਫਸਲ ਵੀ ਬਚੂਗੀ। ਨਹੀਂ ਤੇ ਭਾਈ ਪੰਜਾਬ ਸਰਕਾਰ ਨੇ ਤਹੱਈਆ ਕਰ ਲਿਆ ਵਾ, ਪੁਲਿਸ ਸਟੇਟ ਜਿਹੜੀ ਆ ਉਹ ਬਣਾ ਰਹੇ ਆ, ਪੁਲਿਸ ਜ਼ਬਰ ਜਿਹੜਾ ਦਿਨੋਂ ਦਿਨ ਵੱਧ ਰਿਹਾ ਵਾ। ਜਿਵੇਂ ਹਾਈਵੇ ਤੇ ਕਬਜ਼ੇ ਹੋ ਰਹੇ ਆ, ਜਿਵੇਂ ਰੇਤ ਦੀਆਂ ਖੱਡਾਂ ਲੱਗ ਰਹੀਆਂ ਵਾ, ਜਿਵੇਂ ਗੁਰਦੁਆਰੇ ਜਿਹੜੇ ਭਾਰਤਮਾਲਾ ਪ੍ਰੋਜੈਕਟ ਥੱਲੇ ਆਉਂਦੇ ਆ ਉਹਨਾਂ ਦੇ ਵੀ ਜੇਸੀਬੀਆਂ ਜਿਹੜੀਆਂ ਚੜਾਉਣ ਦੀ ਤਿਆਰੀ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਧਾਰਾ ਪਸਾਰਾ ਹੋਣਾ। ਜਿੰਨਾ ਆਪਣੇ ਆਪ ਨੂੰ ਜਥੇਬੰਦ ਕਰ ਜਾਓਗੇ, ਜਿੰਨਾ ਏਕੇ ਦੀ ਲੜੀ ਦੇ ਵਿੱਚ ਪਰੋਤੇ ਜਾਓਗੇ, ਓਨਾ ਕਾਮਯਾਬ ਹੋਵੋਗੇ। ਕਦੀ ਵੀ ਗੁੰਡਾ ਅਨਸਰ ਕਾਮਯਾਬ ਨਹੀਂ ਜਿੰਦੇ ਹੁੰਦੇ। ਲੋਕ ਜਿਹੜੇ ਆ ਸਰਬੱਤ ਦੇ ਭਲੇ ਲਈ ਲੜਨ ਵਾਲੇ, ਅੜਨ ਵਾਲੇ ਤੇ ਖੜਨ ਵਾਲੇ ਕਾਮਯਾਬ ਹੁੰਦੇ ਜੀ। ਉਹਦਾ ਅੱਜ ਤੁਹਾਂ ਪੱਕਾ ਠੱਕਾ ਸਬੂਤ ਦੇ ਦਿੱਤਾ। ਆਈਆਂ ਗੱਲਾਂ ਵੀ ਭਾਈ ਤੁਸੀਂ ਰੁਕ ਜਾਂਦੇ, ਥੋੜਾ ਜਿਹਾ ਸਲਾਹ ਕਰ ਲੈਂਦੇ। ਜਦੋਂ ਛਾਤੀ ਦੇ ਤੁਸੀਂ ਸੱਪ ਲੇਟਦਾ ਹੋਵੇ ਉਦੋਂ ਬੰਦਾ ਉਡੀਕਦਾ ਮੈਂ ਕਿਸੇ ਨੂੰ ਆਵਾਜ਼ ਮਾਰਾਂ, ਉਹ ਕਹਿੰਦਾ ਇਹਨੂੰ ਮਗਰੋਂ ਲਾਹੁਣਾ ਕਿਸੇ ਦਾ। ਜਿਸ ਤਰ੍ਹਾਂ ਅਸੀਂ ਆਪਣੇ ਆਗੂਆਂ ਨੂੰ ਉੱਥੇ ਰੋਂਦੇ ਵੇਹਨੇ ਸਾਂ, ਜਿਵੇਂ ਸਾਡੇ ਕੈਪਟਨ ਸਾਹਿਬ ਜਿਹੜੇ ਚੌਂਤੀ ਸਾਲ ਸੇਵਾ ਕਰਕੇ ਆਏ ਆ, ਉਹਨਾਂ ਦੀ ਪੈਲੀ ਦੇ ਲਾਗੋਂ ਦਸ ਫੁੱਟ ਦੇ ਖੱਡੇ ਮਾਰਤੇ ਉਹਨਾਂ ਨੇ। ਕੋਈ ਐਸਡੀਐਮ ਨਹੀਂ ਸੁਣ ਰਿਹਾ, ਕੋਈ ਪ੍ਰਸ਼ਾਸਨ ਨਹੀਂ ਸੁਣ ਰਿਹਾ। ਹਰ ਵਾਰੀ ਆਪਣੀ ਕਮਿਟਮੈਂਟ ਤੋਂ ਭੱਜਦੇ ਆ। ਤੇ ਅੱਜ ਭਾਈ ਜਦੋਂ ਇਕੱਠੇ ਹੋਏ, ਨਹੀਂ ਵੇਖ ਕੇ ਜ਼ਰ ਹੋਇਆ ਵੀ ਇਹਦੇ ਨਾਲ ਤਾਂ ਯਾਰ ਮਰੇ ਚੰਗੇ ਆ।
ਮੌਤ ਤੋਂ ਅੱਗੇ ਕੁਝ ਨਹੀਂ, ਮੌਤ ਤੋਂ ਅੱਗੇ ਮੁਕਤੀ ਆ। ਉਹ ਲੋਕਾਂ ਲਈ ਲੜਦਿਆਂ ਚੰਗੀ ਮਿਲਣੀ ਆ। ਜੇ ਲੋਕਾਂ ਦੀ ਲੜਾਈ ਤੋਂ ਪਾਸਾ ਵੱਟ ਕੇ ਮੰਗੋ ਸ਼ਾਇਦ ਮੁਕਤ ਮਕਤ ਨਾ ਹੋਈਏ। ਲੜਾਈ ਤੋਂ ਪਾਸੇ ਵੱਟਣ ਵਾਲੇ ਜਿਹੜਾ ਵਾ ਉਹ ਹਮੇਸ਼ਾ ਹੀ ਬੁਜ਼ਦਿਲ ਕਹਾਉਂਦਾ ਜੀ। ਅੱਜ ਅਸੀਂ ਹੁਣ ਆਗੂਆਂ ਦੀ ਗੱਲਬਾਤ ਅੰਦਰ ਹੋਈ ਆ। ਮੈਂ ਤਾਂ ਇਹ ਗੱਲ ਕਹੀ ਸੀ ਭਾਈ ਵੀ ਮੈਨੂੰ ਤੁਸੀਂ ਜੇ ਜੇਲ੍ਹ ਚ ਲਿਜਾ ਕੇ ਡੱਕ ਕੇ ਖੱਡ ਚਲਾ ਸਕਦੇ ਜੀ ਤੇ ਜੀ ਸਦਕੇ ਚਲਾ ਲਓ, ਪਰ ਉਹ ਜਿਹੜੇ ਗੁੰਡੇ ਆ ਉਹਨਾਂ ਗੁੰਡਿਆਂ ਤੇ ਪਰਚਾ ਕਰਾ ਕੇ ਕਾਰਵਾਈ ਕਰਾਉਣੀ ਆ। ਡੀਐਸਪੀ ਸਾਹਿਬ ਨੂੰ ਕਹੇ ਆ ਵੀ ਅਸੀਂ ਖੱਡ ਕਿਸੇ ਵੀ ਕੀਮਤ ਤੇ ਨਹੀਂ ਚੱਲਣ ਦੇਣੀ, ਭਾਵੇਂ ਉਹਨੂੰ ਤੁਸੀਂ ਕਾਨੂੰਨੀ ਕਹੋ ਭਾਵੇਂ ਗੈਰ ਕਾਨੂੰਨੀ ਕਹੋ, ਕਿਉਂਕਿ ਸਾਨੂੰ ਡੇਢ ਸਾਲ ਤੱਕ ਅੱਜ ਤੱਕ ਇੱਕ ਵੀ ਕਾਗਜ਼ੋਂ ਵਿਖਾ ਨਹੀਂ ਸਕੇ। ਜਿਹੜੇ ਲੀਗਲ ਡਾਕੂਮੈਂਟ ਵਾ ਉਹ ਨਹੀਂ ਵਿਖਾ ਸਕੇ। ਐਸ ਕਰਕੇ ਸਾਡਾ ਇਸ ਪ੍ਰਬੰਧ ਤੋਂ ਵਿਸ਼ਵਾਸ ਉੱਠਿਆ ਵਾ। ਇੱਕੋ ਲੜਾਈ ਆ ਸਾਡੀ ਵੀ ਰੇਤ ਦਾ ਹੱਕ ਜਿਹੜਾ ਉਹ ਜ਼ਮੀਨ ਮਾਲਕ ਨੂੰ ਹੋਵੇ, ਮਾਲਕ ਆਪਦੀ ਟਰਾਲੀ ਟਰੈਕਟਰ ਕੱਢੇ ਤੇ ਮਜ਼ਦੂਰ ਸਾਡਾ ਭਰੇ, ਲੋਕਾਂ ਦੀ ਨੀਂਹ ਤੱਕ ਸਸਤੀ ਤੋਂ ਸਸਤੀ ਖਪਤਕਾਰ ਵਾਸਤੇ ਰੇਤਾ ਜਾਵੇ। ਇਹ ਦੋ ਹਜ਼ਾਰ ਚੌਦਾਂ ਤੋਂ ਲੜਾਈ ਲੜ ਰਹੇ ਆ ਤੇ ਅੱਜ ਉਸ ਲੜਾਈ ਨੂੰ ਬੂਰ ਪੈਂਦਾ ਦਿਸ ਰਿਹਾ ਵਾ, ਕਿਉਂਕਿ ਅਸੀਂ ਮੀਟਿੰਗ ਚਾਹਾਂਗੇ ਵੀ ਗੱਲ ਕਰਕੇ ਵੀ ਭਗਵੰਤ ਸਿੰਘ ਮਾਨ ਇਹ ਤੇ ਬਵੇ, ਜਿਹੜਾ ਕਹਿੰਦਾ ਹੈ ਵੀ ਰੈਵੀਨਿਊ ਰੇਤਾ ਦੇ ਵਿੱਚ ਆਊਗਾ ਪਰ ਰੇਤਾ ਲੋਕਾਂ ਨੂੰ ਸਸਤੀ ਮਿਲੂਗੀ। ਅੱਜ ਉੱਥੋਂ ਲੱਖ ਲੱਖ ਰੁਪਏ ਦਾ ਟਿੱਪਰ ਨਿਕਲ ਰਿਹਾ ਵਾ, ਜਿਹੜਾ ਜਾ ਕੇ ਵੇਚ ਰਿਹਾ ਵਾ, ਪੰਜਾਹ ਪੰਜਾਹ ਹਜ਼ਾਰ ਦਾ ਟਰਾਲਾ ਨਿਕਲ ਰਿਹਾ ਵਾ, ਮਿਲੀ ਭੁਗਤਣਾ ਸਾਰਾ ਕੁਝ ਹੋ ਰਿਹਾ ਵਾ। ਅਸੀਂ ਕਹਿੰਦੇ ਵੀ ਇਹ ਨਹੀਂ ਚੱਲਣ ਦੇਣਾ। ਸੋ ਤੁਹਾਡਾ ਇੱਥੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਕੁਝ ਤਸ਼ੱਦਦ ਝੱਲ ਕੇ, ਮੈਂ ਸਾਰੇ ਚਿਹਰੇ ਵੇਖ ਰਿਹਾ। ਉਦੋਂ ਬਾਅਦ ਫੇਰ ਇੱਥੇ ਥਾਣੇ ਤੇ ਪਹੁੰਚੇ ਜੀ, ਤੇ ਥਾਣੇ ਦੇ ਅੱਗੇ ਜਦੋਂ ਲੈ ਕੇ ਇੱਥੇ ਮੈਂ ਕਹਿੰਦਾ ਵੀ ਐ ਜਿਵੇਂ ਬਹੁਤ ਵੱਡੇ ਕ੍ਰਿਮੀਨਲ ਫੜ ਲੈਂਦੇ ਆ। ਥਾਣੇ ਹਰੀਕੇ ਆਉਂਦੇ, ਚੌਟਾਲਾ ਜੀ ਨਾਲ ਗੱਲ ਹੋਈ, ਮਾਨੋ ਚਾਲ ਜੀ ਨਾਲ ਗੱਲ ਹੋਈ ਤੇ ਫੋਨ ਉਸੇ ਵੇਲੇ ਫੜਾ ਦਿਓ ਜੀ ਫੋਨ। ਜਦੋਂ ਉੱਥੋਂ ਤੁਰੇ ਮੈਨੂੰ ਪਤਾ ਲੱਗਾ ਵੀ ਹੁਣ ਚੋਹਲਾ ਸਾਹਿਬ ਜਾਣਗੇ, ਤੇ ਮੈਂ ਵੈਸੇ ਹੀ ਕੰਨ ਨੂੰ ਹੱਥ ਲਾ ਕੇ ਮੈਂ ਕਿਹਾ ਹੁਣ ਸਾਨੂੰ ਚੋਹਲਾ ਸਾਹਿਬ ਚੱਲਿਆ ਹੈ, ਤੁਹਾਡੇ ਕੋਲ ਹੋਰ ਫੋਨ ਹੈਗਾ? ਮੈਂ ਕਿਹਾ ਫੋਨ ਵਾਧੂਗਾ, ਉਹਨਾਂ ਦੀ ਕੋਈ ਘਾਟ ਇੱਥੇ? ਮੈਂ ਕਿਹਾ ਸਾਡੇ ਹੱਥ ਹੀ ਫੋਨ ਬਣਨਗੇ, ਸਾਡੇ ਆਗੂਆਂ ਨੂੰ ਪਹਿਲਾਂ ਪਤਾ ਹੋਊਗਾ ਵੀ ਕਿੱਥੇ ਕਿੱਥੇ ਲੈ ਕੇ ਜਾ ਸਕਦੇ ਆ। ਅਸੀਂ ਕੋਈ ਕ੍ਰਿਮੀਨਲ ਥੋੜੀ ਆ ਯਾਰ, ਲੋਕ ਹਿੱਤਾਂ ਲਈ ਲੋਕਾਂ ਲਈ ਲੜ ਰਹੇ ਆ। ਕੱਲੀ ਲੜਾਈ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਨਹੀਂ, ਆਹ ਜਿਹੜੇ ਮੁਲਾਜ਼ਮ ਚੌਵੀ ਘੰਟੇ ਟੰਗੇ ਰਹਿੰਦੇ ਆ ਨਾ, ਸਾਡੀ ਇਹਦੀ ਵੀ ਲੜਾਈ ਆ ਪਿਛਲੇ ਪੱਚੀ ਸਾਲਾਂ ਤੋਂ ਵੀ ਇਹਨਾਂ ਦੀ ਡਿਊਟੀ ਵੀ ਅੱਠ ਘੰਟੇ ਚਾਹੀਦੀ ਆ, ਇਹ ਜਾ ਕੇ ਸੋਲਾਂ ਘੰਟੇ ਆਪਦੇ ਪਰਿਵਾਰ 'ਚ ਆਰਾਮ ਕਰਨ। ਪਰ ਉਦਣ ਹੋਣੀ ਆ ਜਿੱਦਣ ਇਹ ਦਰੀ ਤੇ ਬਹਿ ਕੇ ਸਰਕਾਰ ਦੀ ਆਥੜੀ ਛੱਡ ਦੇਣਗੇ, ਉਦਣ ਨਾਲ ਗੱਲ ਬਣ ਜੂਗੀ। ਲੜਾਈ ਹਰੇਕ ਵਰਗ ਲਈ ਜਾਰੀ ਆ। ਤੁਹਾਡਾ ਧੰਨਵਾਦ ਵਾ ਤਹਿ ਦਿਲਾਂ ਤੋਂ। ਆਪਣੇ ਆਪ ਨੂੰ ਜਥੇਬੰਦ ਕਰ ਜੋ ਜੇ ਬਚਣਾ ਜਿਵੇਂ ਨਸਲਾਂ ਵੀ ਬਚਾਵਾਂਗੇ, ਫਸਲਾਂ ਵੀ ਬਚਾਵਾਂਗੇ, ਕਿਰਤ ਵੀ ਬਚਾਵਾਂਗੇ, ਕਿਰਤੀ ਵੀ ਬਚਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਕਿਸਾਨ ਆਗੂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਹਿ ਦਿੱਤਾ ਕਿ ਸਾਨੂੰ ਤਾਂ ਹੁਣ ਆਦਤ ਪੈ ਚੁੱਕੀ ਆ, ਮਾਨਸਿਕ ਪੀੜਾ ਝੱਲਣ ਦੇ ਲਈ ਅਸੀਂ ਤਾਂ ਤਿਆਰ ਹਾਂ, ਪਿੰਡੇ ਦੇ ਉੱਤੇ ਤਸ਼ੱਦਦ ਝੱਲਣ ਦੇ ਲਈ ਵੀ ਅਸੀਂ ਤਿਆਰ ਹਾਂ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਅਕਸਰ ਅਜਿਹਾ ਵਤੀਰਾ ਦੇਸ਼ ਦੇ ਅੰਨਦਾਤਾ ਦੇ ਨਾਲ ਕਰਦੀ ਆਉਂਦੀ ਆ। ਭਾਵੇਂ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰੀਏ, ਤਾਂ ਹਰ ਇੱਕ ਸਰਕਾਰ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਕਰ ਰਹੀ ਆ। ਭਾਵੇਂ ਬਾਰਡਰਾਂ ਦੇ ਉੱਤੇ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰੀਏ, ਭਾਵੇਂ ਕਿ ਪੰਜਾਬ ਪੁਲਿਸ, ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਧੋਖਾ ਕਰਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ, ਤਾਂ ਇਹ ਸਾਰੇ ਕਿਸੇ ਦੇ ਲਈ ਅਸੀਂ ਤਿਆਰ ਹਾਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀਆਂ ਉਲੀਕ ਕੇ ਵੱਡੇ ਸੰਘਰਸ਼ ਵੀ ਜ਼ਰੂਰ ਵਿੱਢਾਂ। ਕਿਸਾਨ ਆਗੂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਹਿ ਦਿੱਤਾ ਕਿ ਸਾਨੂੰ ਤਾਂ ਹੁਣ ਆਦਤ ਪੈ ਚੁੱਕੀ ਆ, ਮਾਨਸਿਕ ਪੀੜਾ ਝੱਲਣ ਦੇ ਲਈ ਅਸੀਂ ਤਾਂ ਤਿਆਰ ਹਾਂ, ਪਿੰਡੇ ਦੇ ਉੱਤੇ ਤਸ਼ੱਦਦ ਝੱਲਣ ਦੇ ਲਈ ਵੀ ਅਸੀਂ ਤਿਆਰ ਹਾਂ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਅਕਸਰ ਅਜਿਹਾ ਵਤੀਰਾ ਦੇਸ਼ ਦੇ ਅੰਨਦਾਤਾ ਦੇ ਨਾਲ ਕਰਦੀ ਆਉਂਦੀ ਆ। ਭਾਵੇਂ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰੀਏ, ਤਾਂ ਹਰ ਇੱਕ ਸਰਕਾਰ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਕਰ ਰਹੀ ਆ। ਭਾਵੇਂ ਬਾਰਡਰਾਂ ਦੇ ਉੱਤੇ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰੀਏ, ਭਾਵੇਂ ਕਿ ਪੰਜਾਬ ਪੁਲਿਸ, ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਧੋਖਾ ਕਰਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ, ਤਾਂ ਇਹ ਸਾਰੇ ਕਿਸੇ ਦੇ ਲਈ ਅਸੀਂ ਤਿਆਰ ਹਾਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀਆਂ ਉਲੀਕ ਕੇ ਵੱਡੇ ਸੰਘਰਸ਼ ਵੀ ਜ਼ਰੂਰ ਵਿੱਢਾਂਗੇ, ਕਿਸਾਨਾਂ ਦੇ ਵੱਲੋਂ ਇਹ ਗੱਲ ਆਖਦੇ ਹਾਂ। ਕਿਸਾਨ ਆਗੂ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਹਿ ਦਿੱਤਾ ਕਿ ਸਾਨੂੰ ਤਾਂ ਹੁਣ ਆਦਤ ਪੈ ਚੁੱਕੀ ਆ, ਮਾਨਸਿਕ ਪੀੜਾ ਝੱਲਣ ਦੇ ਲਈ ਅਸੀਂ ਤਾਂ ਤਿਆਰ ਹਾਂ, ਪਿੰਡੇ ਦੇ ਉੱਤੇ ਤਸ਼ੱਦਦ ਝੱਲਣ ਦੇ ਲਈ ਵੀ ਅਸੀਂ ਤਿਆਰ ਹਾਂ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਅਕਸਰ ਅਜਿਹਾ ਵਤੀਰਾ ਦੇਸ਼ ਦੇ ਅੰਨਦਾਤਾ ਦੇ ਨਾਲ ਕਰਦੀ ਆਉਂਦੀ ਆ। ਭਾਵੇਂ ਕੇਂਦਰ ਦੀ ਸਰਕਾਰ ਦੀ ਗੱਲ ਕਰੀਏ, ਹਰਿਆਣਾ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ ਗੱਲ ਕਰੀਏ, ਤਾਂ ਹਰ ਇੱਕ ਸਰਕਾਰ ਕਿਸਾਨਾਂ ਦੇ ਨਾਲ ਅਜਿਹਾ ਵਤੀਰਾ ਕਰ ਰਹੀ ਆ। ਭਾਵੇਂ ਬਾਰਡਰਾਂ ਦੇ ਉੱਤੇ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰੀਏ, ਭਾਵੇਂ ਕਿ ਪੰਜਾਬ ਪੁਲਿਸ, ਪੰਜਾਬ ਦੀ ਸਰਕਾਰ ਕਿਸਾਨਾਂ ਦੇ ਨਾਲ ਧੋਖਾ ਕਰਕੇ ਉਹਨਾਂ ਨੂੰ ਥਾਣਿਆਂ ਦੇ ਵਿੱਚ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੇ, ਤਾਂ ਇਹ ਸਾਰੇ ਕਿਸੇ ਦੇ ਲਈ ਅਸੀਂ ਤਿਆਰ ਹਾਂ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀਆਂ ਉਲੀਕ ਕੇ ਵੱਡੇ